ਜੀ ਧਾਲੀਵਾਲ ਸਾਹਿਬ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਬੀਤੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ ਮੰਤਰੀ ਮੰਡਲ।
ਨਹੀਂ, ਅੱਜ ਗੁਰੂ ਰਾਮਦਾਸ ਜੀ ਦੇ ਘਰ ਦਰਬਾਰ ਸਾਹਿਬ ਮੱਥਾ ਟੇਕਣ ਆਏ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮੇਰੇ ਪਰਮ ਮਿੱਤਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਸੀ ਔਰ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੰਨਾ ਵੀ ਮੈਨੂੰ ਟਾਈਮ ਦਿੱਤਾ, ਬਹੁਤ ਵਧੀਆ ਸੇਵਾ ਕੀਤੀ ਹੈ। ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ੁਕਰਾਨਾ ਕਰਨ ਆਇਆ, ਧੰਨਵਾਦ ਕਰਨ ਆਇਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਰੇ ਮੌਕੇ ਪ੍ਰਾਪਤ ਹੋਏ ਔਰ ਹੁਣ ਮਤਲਬ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ, ਇਹ ਅਰਦਾਸ ਕਰਕੇ ਆਏ ਹਾਂ। ਜਿੰਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ, ਓਨਾ ਚਿਰ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ, ਕਿਉਂਕਿ ਅਸੀਂ ਅਹੁਦਿਆਂ ਲਈ ਨਹੀਂ ਆਏ, ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਹਾਂ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਹਾਂ। ਉਹ ਜੰਗ ਜਿਹੜੀ ਸਾਡੀ ਜਾਰੀ ਆ, ਉਹ ਜਾਰੀ ਰਹੂਗੀ। ਇਸ ਕਰਕੇ ਅੱਜ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ।
ਤਾਂ ਕਿਹਾ ਜਾ ਰਿਹਾ ਸੀ ਕਿ ਪੰਜਾ- ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲ ਸਕਦਾ ਹੈ, ਪਰ ਜ- ਤੁਹਾਡੇ ਤੋਂ ਵਾਪਸ ਲਿਆ ਗਿਆ, ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ।
ਕੋਈ ਗੱਲ ਨਹੀਂ, ਆਪਾਂ ਐਮਐਲਏ ਹੈਗੇ ਆ, ਬੜੀਆਂ ਪਾਵਰਾਂ ਨੇ, ਕੋਈ ਗੱਲ ਨਹੀਂ। ਅੰਮ੍ਰਿਤਸਰ ਦੇ ਹਰ ਕੰਮ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਅੰਮ੍ਰਿਤਸਰ ਜ਼ਿਲ੍ਹਾ ਸਾਡਾ ਸਾਰਾ ਜ਼ਿਲ੍ਹਾ, ਕੋਈ ਗੱਲ ਨਹੀਂ। ਸਮੇਂ-ਸਮੇਂ ਤੇ ਸਿਰ ਤੇ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ, ਹੋ ਸਕਦਾ ਕਿ ਹੋਰ ਸਾਥੀ ਨੂੰ ਅਹੁਦਾ ਮਿਲ ਜੇ, ਮੌਕਾ ਮਿਲ ਜੇ। ਸੋ ਅਸੀਂ ਜਿੰਨੇ ਵੀ ਆਏ, ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੋਇਆ ਓਨਾ ਉਹ ਕਰ ਸਕਦੇ।
ਜੀ ਧਾਲੀਵਾਲ ਸਾਹਿਬ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਬੀਤੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ ਮੰਤਰੀ ਮੰਡਲ।
ਨਹੀਂ, ਅੱਜ ਗੁਰੂ ਰਾਮਦਾਸ ਜੀ ਦੇ ਘਰ ਦਰਬਾਰ ਸਾਹਿਬ ਮੱਥਾ ਟੇਕਣ ਆਏ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮੇਰੇ ਪਰਮ ਮਿੱਤਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਸੀ ਔਰ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੰਨਾ ਵੀ ਮੈਨੂੰ ਟਾਈਮ ਦਿੱਤਾ, ਬਹੁਤ ਵਧੀਆ ਸੇਵਾ ਕੀਤੀ ਹੈ। ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ੁਕਰਾਨਾ ਕਰਨ ਆਇਆ, ਧੰਨਵਾਦ ਕਰਨ ਆਇਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਰੇ ਮੌਕੇ ਪ੍ਰਾਪਤ ਹੋਏ ਔਰ ਹੁਣ ਮਤਲਬ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ, ਇਹ ਅਰਦਾਸ ਕਰਕੇ ਆਏ ਹਾਂ। ਜਿੰਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ, ਓਨਾ ਚਿਰ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ, ਕਿਉਂਕਿ ਅਸੀਂ ਅਹੁਦਿਆਂ ਲਈ ਨਹੀਂ ਆਏ, ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਹਾਂ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਹਾਂ। ਉਹ ਜੰਗ ਜਿਹੜੀ ਸਾਡੀ ਜਾਰੀ ਆ, ਉਹ ਜਾਰੀ ਰਹੂਗੀ। ਇਸ ਕਰਕੇ ਅੱਜ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ।
ਤਾਂ ਕਿਹਾ ਜਾ ਰਿਹਾ ਸੀ ਕਿ ਪੰਜਾ- ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲ ਸਕਦਾ ਹੈ, ਪਰ ਤੁਹਾਡੇ ਤੋਂ ਵਾਪਸ ਲਿਆ ਗਿਆ, ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ।
ਕੋਈ ਗੱਲ ਨਹੀਂ, ਆਪਾਂ ਐਮਐਲਏ ਹੈਗੇ ਆ, ਬੜੀਆਂ ਪਾਵਰਾਂ ਨੇ, ਕੋਈ ਗੱਲ ਨਹੀਂ। ਅੰਮ੍ਰਿਤਸਰ ਦੇ ਹਰ ਕੰਮ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਅੰਮ੍ਰਿਤਸਰ ਜ਼ਿਲ੍ਹਾ ਸਾਡਾ ਸਾਰਾ ਜ਼ਿਲ੍ਹਾ, ਕੋਈ ਗੱਲ ਨਹੀਂ। ਸਮੇਂ-ਸਮੇਂ ਤੇ ਸਿਰ ਤੇ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ, ਹੋ ਸਕਦਾ ਕਿ ਹੋਰ ਸਾਥੀ ਨੂੰ ਅਹੁਦਾ ਮਿਲ ਜੇ, ਮੌਕਾ ਮਿਲ ਜੇ। ਸੋ ਅਸੀਂ ਜਿੰਨੇ ਵੀ ਆਏ, ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੋਇਆ ਉਨਾ ਵਿਕਾਸ।